ਕੁਝ ਪ੍ਰਚਾਰਕ ਚਾਹੀਦੇ ਹਨ ਜੋ ਪੁਲਪਟ ਉੱਤੇ ਖੜੇ ਹੋ ਕੇ ਇਸ ਤਰ੍ਹਾਂ ਦੀਆਂ ਗਲਤੀਆਂ ਨੂੰ ਦੱਸ ਕੇ ਡਾਂਟਣ। ਇਹ ਸੱਚ ਹੈ, ਹੇ ਮੇਰੇ ਪ੍ਰਭੂ, ਆਮੀਨ। ਕੁਛ ਅੱਜ ਕੱਲ੍ਹ ਦੇ ਪਿਆਰੇ ਭੈਣੋ ਭਰਾਓ ਪਾਸਟਰ ਵੀ ਇਦਾਂ ਦੇ ਹੋ ਗਏ, ਹਾਲੇਲੂਇਆ, ਕਿ ਉਹ ਦੋਨਾਂ ਪਾਸੇ ਸੈਟਿੰਗਾਂ ਰੱਖਣੀਆਂ ਚਾਹੁੰਦੇ ਹਨ। ਉਸ ਵਿਸ਼ਵਾਸੀ ਕੋਲ ਕਹਿਣਾ ਤੂੰ ਗੁੱਡ ਆ, ਦੂਜੇ ਵਿਸ਼ਵਾਸੀ ਕੋਲ ਕਹਿਣਾ ਤੂੰ ਗੁੱਡ ਆ, ਉਹ ਗਲਤ ਆ ਤੂੰ ਠੀਕ ਆ, ਉਧਰ ਕਿਹਾ ਤੂੰ ਠੀਕ ਆ ਉਹ ਗਲਤ ਆ। ਆਪਣੇ ਆਪ ਦੋਨਾਂ ਸੈੱਟ ਕਰ ਲੈਣਾ, ਉਹਨਾਂ ਦੋਨਾਂ ਨੂੰ ਆਪਸ ਵਿੱਚ ਮਰਵਾ ਦੇਣਾ। ਪਰ ਕੋਈ ਨਹੀਂ, ਚਰਚ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ। ਇਕੱਠੇ ਰਹੋ, ਰਲ ਮਿਲ ਕੇ ਰਹੋ। ਹਾਲੇਲੂਇਆ। ਦਲੀਲਾਂ ਇਹਨਾਂ ਦੀਆਂ ਦੇਣੀਆਂ, ਪ੍ਰਭੂ ਕਿਰਪਾ ਕਰੇ ਅਸੀਂ ਗਲਤ ਨੂੰ ਗਲਤ ਔਰ ਸਹੀ ਨੂੰ ਸਹੀ ਕਹਿਣ ਵਾਲੇ ਹੋਈਏ, ਠੀਕ ਨੂੰ ਠੀਕ, ਗਲਤ ਨੂੰ ਗਲਤ ਕਹਿਣ ਵਾਲੇ ਹੋਈਏ। ਹਾਲੇਲੂਇਆ। ਏਦਾਂ ਦੇ ਚਾਪਲੂਸੀ ਪਾਸਟਰਾਂ ਨੂੰ ਨਹੀਂ ਫੱਬਦੇ। ਇਹ ਪਾਸਟਰ ਚਾਪਲੂਸੀ ਜਾਂ ਏਦਾਂ ਦੇ ਬਣ ਜਾਂਦੇ, ਹਾਲੇਲੂਇਆ, ਚਰਚਾਂ ਦਾ ਬੁਰਾ ਹਾਲ ਕਰ ਦਿੰਦੇ, ਕਲੀਸਿਆ ਦਾ ਵੀ ਬੁਰਾ ਹਾਲ ਕਰ ਦਿੰਦੇ, ਉਹਨਾਂ ਦਾ ਆਤਮਿਕ ਜੀਵਨ ਰੁਕ ਜਾਂਦਾ, ਉਹ ਪੂਰੀ ਤਰ੍ਹਾਂ ਆ ਸੰਸਾਰਿਕ ਲੋਕ ਬਣ ਕੇ ਰਹਿ ਜਾਂਦੇ ਹਨ। ਹਾਲੇਲੂਇਆ। ਸੇਵਕ ਨੂੰ ਪ੍ਰਭੂ ਨੇ ਇਸ ਪੁਲਪਟ ਤੇ ਇਸ ਲਈ ਨਹੀਂ ਖੜੇ ਕੀਤਾ ਕਿ ਲੋਕਾਂ ਨੂੰ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਉਹਨਾਂ ਨੂੰ ਕਮਾਈ ਦਾ ਸਾਧਨ ਬਣਾ ਰੱਖਣ। ਪਾਸਟਰ ਨੂੰ ਜੇ ਪੁਲਪਟ ਦਿੱਤਾ ਗਿਆ ਹੈ, ਕਿਸੇ ਮਨੁੱਖ ਨੂੰ ਜੇ ਪੁਲਪਟ ਦਿੱਤਾ ਗਿਆ ਹੈ, ਤਾਂ ਇਸ ਲਈ ਦਿੱਤਾ ਗਿਆ ਕਿ ਉਹ ਲੋਕਾਂ ਨੂੰ ਤਿਆਰ ਕਰੇ ਪ੍ਰਭੂ ਦੀ ਆਮਦ ਦੇ ਲਈ। ਸਾਰੇ ਤਿਆਰ ਨਹੀਂ ਹੁੰਦੇ ਨਾ ਹੋਣ, ਪਰ ਕੁਛ ਤਾਂ ਹੋਣ, ਉਹਨੂੰ ਮਿਲਣ ਦੇ ਲਈ। ਚਾਪਲੂਸੀ ਕਰਨ ਵਾਲੇ ਅੱਜ ਕੱਲ੍ਹ ਜ਼ਿਆਦਾ ਪੁਲਪਟ ਤੇ ਆ ਗਏ। ਪਰ ਆਓ ਸੱਚ ਨੂੰ ਸੱਚ ਕਹਿਣਾ ਸਿੱਖੀਏ। ਡਰੋ ਨਾ, ਉਹ ਭੱਜ ਜਾਵੇਗਾ। ਜੇ ਉਹ ਇਸੇ ਬਾਣੀ ਦੀ ਭੇਡ ਹੋਈ ਤੇ ਕਿਤੇ ਨਹੀਂ ਚੱਲੀ। ਜੋ ਇਸ ਬਾਣੀ ਦੀ ਭੇਡ ਨਹੀਂ, ਉਹਨੂੰ ਰੋਕਿਆ ਨਹੀਂ ਜਾ ਸਕਦਾ। ਮੈਂ ਇੱਕ ਆਪਣੇ ਦਿਲ 'ਚ ਸੋਚਿਆ, ਜਿਹਨੇ ਭੱਜਣਾ ਉਹਨੂੰ ਜਿੰਨਾ ਮਰਜ਼ੀ ਤੁਸੀਂ ਕਰ ਲਓ ਉਹਦਾ, ਉਹਨੇ ਭੱਜ ਹੀ ਜਾਣਾ। ਜਿਹਨੇ ਨਹੀਂ ਭੱਜਣਾ ਉਹਨੂੰ ਭਾਵੇਂ ਕਿ ਸ਼ੇਖਿਆਂ ਨੂੰ ਸੁੱਟੋ, ਉਹਨੇ ਨਹੀਂ ਭੱਜਣਾ। ਤੇ ਅੱਜ ਅਸੀਂ ਚੁੱਪ ਰਹੀਏ, ਕਿਤੇ ਡਰਦੇ ਹੋ ਭੱਜ ਨਾ ਜਾਣ ਕਿਤੇ। ਜੇ ਸਾਡੇ ਹੋਣਗੇ ਤਾਂ ਸਾਡੇ ਕੋਲ ਰਹਿਣਗੇ, ਜੇ ਸਾਡੇ ਨਹੀਂ ਤਾਂ ਉਹਨੂੰ ਰੋਕਿਆ ਨਹੀਂ ਜਾ ਸਕਦਾ। ਐਵੇਂ ਦੁਸ਼ਮਣ ਦੀ ਖਾਤਰ ਵੀ ਚਲੋ ਕੁਛ ਪੈਸਾ ਆਉਂਦਾ ਆ, ਅਹ ਘਰ ਦੇ ਗੁਜ਼ਾਰੇ ਵਧੀਆ ਚੱਲਣਗੇ। ਗੁਜ਼ਾਰੇ ਲੋਕ ਥੋੜੀ ਚਲਾਉਂਦੇ, ਗੁਜ਼ਾਰੇ ਪਰਮੇਸ਼ਵਰ ਚਲਾਉਂਦੇ। ਇਸ ਲਈ ਭੇਟਾਂ ਕਿਉਂ ਲੈ ਕੇ ਆਉਂਦੇ? ਕਿਉਂਕਿ ਖੁਦਾਵੰਦ ਤੁਹਾਨੂੰ ਕਹਿੰਦਾ ਹੈ। ਤੁਹਾਨੂੰ ਤੁਹਾਡੇ ਕੋਲ ਪੈਸਾ ਕਿੱਥੋਂ ਆਉਂਦਾ? ਪਰਮੇਸ਼ਵਰ ਤੁਹਾਨੂੰ ਦਿੰਦਾ ਹੈ। ਉਹ ਪਰਮੇਸ਼ਵਰ ਜਿਹੜਾ ਤੁਹਾਨੂੰ ਪੈਸਾ ਦਿੰਦਾ ਹੈ, ਉਹ ਆਪੇ ਤੁਹਾਨੂੰ ਕਹਿੰਦਾ ਕਿ ਜਾ ਚਰਚ ਵਿੱਚ ਲੈ ਕੇ ਜਾ। ਗੁਜ਼ਾਰੇ ਕਰਨ ਵਾਲਾ ਮੇਰੇ ਔਰ ਤੁਹਾਡੇ, ਨਾ ਮੈਂ ਤੁਹਾਡੇ ਗੁਜ਼ਾਰੇ ਕਰ ਸਕਦਾ, ਨਾ ਤੁਸੀਂ ਮੇਰੇ ਗੁਜ਼ਾਰੇ ਕਰ ਸਕਦੇ ਹੋ। ਪਰਮੇਸ਼ਵਰ ਹੈ, ਸਾਡੇ ਸਭਨਾਂ ਦੇ ਗੁਜ਼ਾਰੇ ਕਰਦਾ ਹੈ। ਔਰ ਪਾਸਟਰ ਖੜੇ ਹਨ ਔਰ ਕੁਛ ਕਹਿੰਦੇ ਨਹੀਂ ਗੇ। ਸਾਡਾ ਫਰਜ਼ ਹੈ ਕੋਈ ਮੰਨੇ ਚਾਹੇ ਨਾ ਮੰਨੇ, ਸੱਚ ਦੱਸ ਦੋ। ਪੂਰੀ ਤਰ੍ਹਾਂ ਨਬੀ ਕਹਿ ਰਿਹਾ ਸਾਨੂੰ ਏਦਾਂ ਦੇ ਪ੍ਰਚਾਰਕਾਂ ਦੀ ਲੋੜ ਹੈ ਜਿਹੜੇ ਲੋਕਾਂ ਦੀਆਂ ਗਲਤੀਆਂ ਦੱਸ ਸਕਣ, ਜਿਹੜੇ ਲੋਕਾਂ ਨੂੰ ਡਾਂਟ ਸਕਣ, ਕਿਉਂਕਿ ਲੋਕਾਂ ਨੂੰ ਅੰਤ ਸਮੇਂ ਦੇ ਵਿੱਚ ਕੰਨਾਂ ਦੀ ਜਲੂਣ ਦੇ ਕਾਰਨ ਪ੍ਰਚਾਰ ਨਹੀਂ ਭੱਜਣਗੇ, ਪ੍ਰਚਾਰਾਂ ਨੂੰ ਭੱਜਣਗੇ। ਹਾਲੇਲੂਇਆ। ਤਾਂ ਪਾਸਟਰ ਵੀ ਕਰਮਾਂ ਵਾਲੇ ਕਿ ਏਦਾਂ ਦੇ ਜੀ ਪਏ ਹਨ ਜਿਨ੍ਹਾਂ ਨੇ ਕੁਛ ਵੀ ਸੱਚਾਈ ਨਹੀਂ ਦੱਸਣੀ।
ਜਿਨ੍ਹਾਂ ਨੇ ਇੱਧਰਲੀ ਵੀ ਗੱਲ ਸੰਭਾਲ ਲੈਣੀ, ਉੱਧਰਲੀ। ਹਾਂ, ਮੈਂ ਨਹੀਂ ਕਹਿੰਦਾ ਕਿ ਗੱਲ ਨਾ ਸੰਭਾਲੋ, ਸੰਭਾਲੋ। ਹਾਲੇਲੂਇਆ। ਪਰ ਚਾਪਲੂਸੀ ਨਾ ਕਰੋ। ਗਲਤ ਨੂੰ ਗਲਤ, ਠੀਕ ਨੂੰ ਠੀਕ ਕਰਨੀ ਵੀ, ਜੇ ਚਰਚ ਵਿੱਚ ਕੁਛ ਹੋ ਰਿਹਾ ਤਾਂ ਠੀਕ ਕਰਨੀ ਵੀ ਜੁਰਤ ਰੱਖੋ ਥੋੜੀ ਜਿਹੀ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਪ੍ਰਭੂ ਦਾ ਧੰਨਵਾਦ ਆ। ਪ੍ਰਭੂ ਨੇ ਜਦੋਂ ਵੀ ਸੇਵਕਾਈ ਦਿੱਤੀ, ਕੋਸ਼ਿਸ਼ ਕੀਤੀ ਕਿ ਸੱਚ ਚਰਚ ਬੋਲਿਆ ਜਾਵੇ, ਪਰ ਜਦੀ ਜਗ੍ਹਾ ਖੁਦਾ ਉਹਨਾਂ ਨੇ ਦਿੱਤੇ ਹੀ ਹਨ, ਪ੍ਰਭੂ ਨੇ ਵਧਾਇਆ ਹੀ ਹੈ। ਉਹਨੇ ਤੁਹਾਡੇ ਵਰਗੇ ਭੈਣਾਂ ਭਰਾ ਇਮਾਨਦਾਰ ਨਾਲ ਖੜੇ ਕੀਤੇ ਹਨ, ਨਵੇਂ ਲੋਕ ਸਾਨੂੰ ਨੇ ਦਿੱਤੇ ਹਨ। ਹਾਲੇਲੂਇਆ। ਕਿਉਂਕਿ ਚਰਚ ਉੱਤੇ ਕਿਸੇ ਬੰਦੇ ਦਾ ਹੁਕਮ ਨਹੀਂ, ਵਚਨ ਦਾ ਹੁਕਮ ਹੋਣਾ ਚਾਹੀਦਾ, ਕਿਉਂਕਿ ਚਰਚ ਵਿੱਚ ਲੋਕਾਂ ਨੇ ਕਿਸੇ ਮਨੁੱਖ ਨੂੰ ਮਿਲਣ ਲਈ ਨਹੀਂ ਆਉਣਾ, ਉਹਨਾਂ ਨੇ ਵਚਨ ਨੂੰ ਮਿਲਣ ਲਈ ਆਉਣਾ ਹੈ। ਜੇ ਵਚਨ ਚਰਚ ਵਿੱਚ ਨਹੀਂ, ਤਾਂ ਫਿਰ ਲੋਕ ਕੀ ਕਰਨਗੇ ਵਿਚਾਰੇ?